ਆਪਕਾ ਸਪੈਸ਼ਲ ਮੈਂਸ਼ਨ ਹੈ ਪਲੀਜ਼ ਡਿਮਾਂਡ ਟੂ ਸਟਾਪ ਦ ਕਲਟੀਵੇਸ਼ਨ ਆਫ ਪੈਡੀ ਇਨ ਪੰਜਾਬ ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਅ ਅਸੀਂ ਪੰਜਾਬ ਦੇ ਪਾਣੀਆਂ ਤੇ ਗੱਲ ਕਰਨਾ ਚਾਹੁੰਦੇ ਹਾਂ ਕਿਵੇਂ ਕਹਾਂਗੇ ਪੰਜਾਬ ਦੇ ਜਿਸ ਨੇ ਹਰੀ ਕ੍ਰਾਂਤੀ ਦੇ ਦੌਰ ਵਿੱਚ ਦੇਸ਼ ਦੇ ਲੋਕਾਂ ਦਾ ਢਿੱਡ ਭਰਿਆ ਤੇ ਦੇਸ਼ ਦੇ ਅਨਾਜ ਭੰਡਾਰ ਨੂੰ ਨੱਕੋ ਨੱਕ ਭਰ ਦਿੱਤਾ ਉਹ ਪੰਜਾਬ ਇਸ ਵੇਲੇ ਹਰੀ ਕ੍ਰਾਂਤੀ ਦੇ ਭਾਰੀ ਕੀਮਤਾਂ ਦਾ ਕਰ ਰਿਹਾ ਪੰਜਾਬ ਦੇ ਖੇਤਾਂ ਵਿੱਚ ਲੋੜੋਂ ਵੱਧ ਪਾਈਆਂ ਜਾ ਰਹੀਆਂ ਰਸਾਇਣ ਖਾਦਾਂ ਕੀਟਨਾਸ਼ਕ ਦਵਾਈਆਂ ਨੇ ਖੁਸ਼ਹਾਲ ਸੂਬੇ ਨੂੰ ਕੈਂਸਰ ਦੇ ਖੇਤੇ ਵਿੱਚ ਬਦਲ ਕੇ ਰੱਖ ਦਿੱਤਾ ਪੰਜਾਬ ਦੇ ਕਿਸਾਨ ਕਣਕ ਤੇ ਝੋਨੇ ਦੀ ਫਸਲੀ ਚੱਕਰ ਵਿੱਚ ਫਸੇ ਹੋਏ ਹਨ ਸਰਕਾਰ ਨੇ ਕੇਂਦਰੀ ਅਨਾਜ ਭੰਡਾਰ ਦੀਆਂ ਲੋੜਾਂ ਪੂਰੀਆਂ ਕਰ ਲਈ ਘੱਟੋ ਘੱਟ ਸਮਰਥਨ ਮੁੱਲ ਐਮਐਸਪੀ ਦੀ ਨੀਤੀ ਪਪੜਾ ਕੇ ਤੇ 1973 ਤੋਂ ਝੋਨੇ ਦੀ ਫਸਲ ਪੰਜਾਬ ਦੇ ਕਿਸਾਨਾਂ ਦੇ ਸਿਰ ਵੱਢ ਦਿੱਤੀ। ਹੁਣ ਹਰ ਸਾਲ ਪੰਜਾਬ ਵਿੱਚ ਪੰਜਾਬ ਵਿੱਚ ਝੋਨੇ ਹੇਟਲਾ ਰਕਬਾ ਵਧਦਾ ਜਾ ਰਿਹਾ। ਜਿਸ ਕਾਰਨ ਧਰਤੀ ਹੇਟਲਾ ਪਾਣੀ ਤੇ ਵੀ ਦਬਾਅ ਵੱਧ ਰਿਹਾ। ਝੋਨੇ ਦੀ ਬਿਜਾਈ ਦੌਰਾਨ ਜਿੱਥੇ ਥਾ ਪਾਣੀ ਦੇ ਭੰਡਾਰ ਤੇ ਸਿਰ ਪੈ ਰਿਹਾ। ਉਥੇ ਬਾਅਦ ਵਿੱਚ ਝੋਨੇ ਦੀ ਪ੍ਰਾਲੀ ਸੰਭਾਲਣ ਦੀ ਵੀ ਹਰ ਸਾਲ ਵੱਡੀ ਚੁਣੌਤੀ ਬਣੀ ਹੋਈ ਹੈ, ਸਮੱਸਿਆ ਬਣੀ ਹੋਈ ਹੈ। ਇਸੇ ਤੋਂ ਇਹ ਕਾਰਨ ਵਾਪਰਦੇ ਹਾਸਿਆ ਕਾਰਨ ਹਰ ਸਾਲ ਕੀਮਤੀ ਜਾਨਾਂ ਚਲੇ ਜਾਂਦੀਆਂ ਹਨ ਜੇ ਉਪ ਚੇਅਰਮੈਨ ਸਾਹਿਬ ਝੋਨੇ ਦੀ ਫਸਲ ਪੰਜਾਬ ਦੇ ਜਲਵਾਯੂ ਹਾਲਾਤ ਅਨੁਸਾਰ ਢੁਕਵੀ ਨਹੀਂ ਹੈ ਝੋਨੇ ਦੀ ਫਸਲ ਲਈ ਸਪੜ ਸੰਚਾਈ ਦੀ ਲੋੜ ਹੈ ਜਿਸ ਕਾਰਨ ਪੰਜਾਬ ਵਿੱਚ 3 ਸਦਾਈ ਤੋਂ ਵੱਧ ਬਲਾਕਾਂ ਵਿੱਚ ਧਰਤੀ ਹੇਠਲਾ ਪਾਣੀ ਖਤਰਨਾਕ ਪੱਧਰ ਤਿੱਕਰ ਹੇਠਾਂ ਚਲਾ ਗਿਆ ਹੁਣ ਪੰਜਾਬ ਵਿੱਚ ਫਸਲਾਂ ਦੀ ਸਿੰਚਾਈ ਲਈ ਸਮਰਸੀਬਲ ਮੋਟਰਾਂ ਤੋਂ ਬਿਨਾਂ ਗੁਜ਼ਾਰਾ ਨਹੀਂ ਇਹ ਸਾਧਨ ਕਿਸਾਨਾਂ ਸਰ ਕਰਜ਼ੇ ਦਾ ਕਾਰਨ ਬਣੇ ਹੋਏ ਹਨ ਸੋ ਪੰਜਾਬ ਦਾ ਝੋਨੇ ਤੋਂ ਖੜਾ ਚੜਾਉਣ ਲਈ ਵਿਸ਼ੇਸ਼ ਬਦਲਵੀਂ ਫਸਲੀ ਵਿਸ਼ੇਸ਼ ਪੈਕੇਜ ਦੀ ਲੋੜ ਹੈ ਤਾਂ ਕਿ ਪੰਜਾਬ ਦਾ ਪਾਣੀ ਬਚ ਸਕੇ ਥੈਂਕ ਯੂ ਥੈਂਕ ਯੂ ਮਾਨਯ ਸੰਤਪਲ ਵੀਰ ਸਿੰਘ ਜੀ ਆਪਨੇ ਅੰਗਰੇਜ਼ੀ ਮੇਂ ਦਿਆ ਥਾ ਔਰ ਪੰਜਾਬੀ ਮੇਂ ਪੜਹਾ ਜੋ ਆਪ ਅਪਰੂਵਡ ਟੈਕਸਟ ਹੋਗਾ ਵਹੀ ਪੜ ਸਕਦਾ